ਹੜ੍ਹਾਂ ਦੇ ਕਾਰਨ ਤੁਹਾਨੂੰ ਪਤਾ ਵੀ ਜਦੋਂ ਪੱਲੇ ਹੀ ਕੱਖ ਨਹੀਂ ਰਿਹਾ, ਫਿਰ ਵੀਰ ਹੋਣਾਂ ਅਗਾਂਹ ਬੱਚਿਆਂ ਦਾ ਪੜ੍ਹਾਈ ਤੱਕ ਖਰਚਾ ਪਾਇਆ ਸਾਰਾ ਜੀ। ਉਹਨਾਂ ਨੇ ਜੀ ਸਾਡੀ ਤਾਂ ਸ਼ੁਰੂ ਤੋਂ ਹੀ ਕਰਨ ਦਾ ਜੀ, ਪਹਿਲਾਂ ਕਮਰੇ ਪਾਏ, ਜਿਵੇਂ ਮੰਨ ਲਓ ਘਰ ਬਣਾਇਆ ਆਪਣਾ, ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਉਹਨਾਂ ਨੇ ਆਣ ਕੇ ਬਾਂਹ ਫੜੀ, ਅਸੀਂ ਆਣ ਕੇ ਹੁਣ ਫਸਲ ਬੀਜਣ ਯੋਗ ਹੋ ਗਏ ਹਾਂ ਜੀ। ਦੋ ਬੱਚੇ ਜੀ, ਇੱਕ ਬੇਟਾ ਇੱਕ ਬੇਟੀ ਹੈ ਜੀ। ਗੁੜੀਆ ਜੀ 6 ਕਲਾਸ 'ਚ ਆ ਤੇ ਮੁੰਡਾ 4 'ਚ। ਘਰ ਬਣਾ ਕੇ ਮੁੜ ਕੇ ਆਪਣੀਆਂ ਪੈਲੀਆਂ ਬਣਾਈਆਂ ਜੀ। ਪੈਲੀਆਂ ਤੋਂ ਬਾਅਦ ਹੁਣ ਆ ਗਏ ਆ ਬੱਚਿਆਂ ਦੀ ਫੀਸ ਦਾ ਤੁਹਾਨੂੰ ਪਤਾ, ਫਿਰ ਜਦੋਂ ਪੱਲੇ ਹੀ ਕੱਖ ਨਹੀਂ ਰਿਹਾ ਪਾਣੀ ਦੇ ਕਾਰਨ, ਹੜ੍ਹਾਂ ਦੇ ਕਾਰਨ, ਫਿਰ ਉਹਨਾਂ ਨੇ ਹੁਣ ਬੱਚਿਆਂ ਦੀ ਫੀਸ ਵੀ ਆਪ ਤਾਰੀ ਆ ਜੀ, ਭਾਈ khalsa aid ਵਾਲਿਆਂ ਨੇ। ਉਹਨਾਂ ਦਾ ਅਸੀਂ ਇਹੋ ਹੀ ਕਹਿੰਦੇ ਸਾਰੇ ਵੀਰਾਂ ਨੂੰ, NRIਆਂ ਨੂੰ ਇਹੋ ਬੇਨਤੀ ਕਰਦੇ ਵੀ ਉਹਨਾਂ ਦਾ ਸਾਥ ਦੇਣ। ਜਿਵੇਂ ਸਾਡੇ ਗਰੀਬਾਂ ਦੀ ਉਹ ਬਾਂਹ ਫੜਦੇ ਆ, ਚੰਗੇ ਥਾਂ ਪੈਸੇ ਲਾਉਣ ਦੇ, ਕੋਈ ਮਾੜਾ ਨਹੀਂ ਕਰਦੇ, ਗਰੀਬਾਂ ਨੂੰ ਉਠਾਉਂਦੇ ਆ ਜੀ। ਅੱਜ ਸਾਡੇ ਬੱਚੇ ਘਰੇ ਬਹਿ ਜਾਣੇ ਸੀ ਜੇ ਸਾਡੀ ਨਾ ਮਦਦ ਕਰਦੇ ਤੇ। ਅਸੀਂ ਇਹੋ ਹੀ ਆਨੇ ਚੱਲ ਜੇ ਹੁਣ ਆਪ ਤਾਂ ਨਹੀਂ ਪੜ੍ਹੇ ਲਿਖੇ ਜੀ, ਆਪ ਦੀ ਤਾਂ ਲੰਘ ਗਈ ਉਹਦੇ, ਹੁਣ ਇਹੋ ਹੀ ਆਨੇ ਚੱਲ ਬੱਚੇ ਪੜ੍ਹ ਲਿਖ ਜਾਣ ਜੀ, ਇਹਨਾਂ ਦੀ ਕੋਈ ਜ਼ਿੰਦਗੀ ਬਣ ਜੇ ਗਾਂਹ। ਤੁਹਾਨੂੰ ਪਤਾ ਸਮਾਂ ਜਿੱਦਾਂ ਦਾ ਪੜ੍ਹਿਆ ਲਿਖਿਆ ਦਾ ਜੀ, ਹੁਣ ਮਜਬੂਰੀ ਦੀ ਖਾਤਰ ਕਰਕੇ ਪੜ੍ਹਾਏ ਵੀ ਨਹੀਂ ਜਾਂਦੇ। ਅੱਜ ਕਿ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਕਿਹਾ ਵੀ ਤੁਹਾਡੇ ਬੱਚੇ ਅਸੀਂ ਪੜ੍ਹਾਵਾਂਗੇ ਜੀ। ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਚਲੋ ਬੱਚੇ ਹੀ ਪੜ੍ਹ ਜਾਣਗੇ, ਆਪ ਤੇ ਹੁਣ ਲੰਘ ਗਈ ਆਪਦੀ ਤਾਂ। ਤੁਹਾਨੂੰ ਪਤਾ ਵੀ 1.5 ਕਿੱਲੇ ਨਾਲ ਕੀ ਬਣਦਾ, ਪੜ੍ਹਾਈ ਅੱਜ ਕੱਲ੍ਹ ਕੰਮ ਆਉਂਦੀ ਆ।